ਨਹੀਂ, ਇਹਨਾਂ ਦੇ ਤੱਤ ਨਹੀਂ ਹੈਗੇ, ਤੱਤ ਤੇ ਪੂਰੇ ਆ, ਚੜ੍ਹਦੀ ਕਲਾ ਰਵਾਂਗੇ। ਬੋਲੇ ਸੋ ਨਿਹਾਲ।
ਇਹਨਾਂ ਨੂੰ ਇਹਨਾਂ ਨੂੰ ਵੀਸੀ ਹਾਊਸ ਦੇ ਬਾਹਰ ਇੱਕ ਗੱਲ ਕਹੀ ਸੀਗੀ ਕਿ ਜੇ ਤੁਸੀਂ KPS GILL ਹੋ, ਅਸੀਂ ਖਾਲੜਿਆਂ ਦੇ ਵਾਰਸ ਆ। ਅੱਜ ਅਸੀਂ ਦੱਸ ਦਿੱਤਾ ਕਿ ਜੇ ਤੁਸੀਂ KPS GILL ਦੀ ਔਲਾਦ ਹੋ, ਅਸੀਂ ਵੀ ਖਾਲੜਿਆਂ ਦੇ ਵਾਰਸ।
ਸਤਿ ਸ੍ਰੀ ਅਕਾਲ।
ਜੇ ਇਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਜੇਲ੍ਹਾਂ ਤੋਂ ਡਰਾ ਲੈਣਗੇ, ਦੱਸਣਾ ਚਾਹਾਂਗੇ, ਗੋਰਿਆਂ ਦੇ ਰਾਜ ਵੇਲੇ ਵੀ ਅਸੀਂ ਜੇਲ੍ਹਾਂ ਕੱਟੀਆਂ ਨੇ, ਆਜ਼ਾਦ ਭਾਰਤ ਦੇ ਵਿੱਚ ਹੀ ਪੰਜਾਬੀ ਸੂਬੇ ਪਿੱਛੇ ਜੇਲ੍ਹਾਂ ਕੱਟੀਆਂ ਨੇ, ਐਮਰਜੈਂਸੀ ਵੇਲੇ ਵੀ ਜੇਲ੍ਹਾਂ ਕੱਟੀਆਂ ਨੇ, ਧਰਮ ਯੁੱਧ ਮੋਰਚੇ ਵੇਲੇ ਵੀ ਜੇਲ੍ਹਾਂ ਕੱਟੀਆਂ ਨੇ, ਖਾੜਕੂ ਸੰਘਰਸ਼ ਵੇਲੇ ਵੀ ਜੇਲ੍ਹਾਂ ਕੱਟੀਆਂ ਨੇ, ਪਿਛਲੇ ਪੱਚੀ ਸਾਲਾਂ ਤੋਂ ਵੀ ਜੇਲ੍ਹਾਂ ਕੱਟ ਰਹੇ ਆ।
ਸਤਿ ਸ੍ਰੀ ਅਕਾਲ।
ਇਹ ਯੂਨੀਵਰਸਿਟੀ ਬਹੁਤ ਦੇ ਅਠਾਈ ਪਿੰਡ ਉਜਾੜ ਕੇ ਬਣਾਈ ਗਈ ਸੀਗੀ। ਇਹ ਕਹਿੰਦੇ ਆ ਕਿ ਪੰਜਾਬ ਤੋਂ ਇੱਥੇ ਕਿਸੇ ਨੂੰ ਆਉਣ ਨਹੀਂ ਦੇਣਾ। ਮੈਂ ਵੀ ਇਹਨਾਂ ਨੂੰ ਦੱਸਣਾ ਚਾਹਣਾਗਾ, ਤੁਸੀਂ ਪੰਜਾਬੀਆਂ ਨੂੰ ਉਹਨਾਂ ਦੀ ਜ਼ਮੀਨ ਤੇ ਆਉਣ ਤੋਂ ਕਦੇ ਨਹੀਂ ਰੋਕ ਸਕਦੇ। ਓਏ, ਅਸੀਂ ਤਾਂ ਇੰਚ ਪਿੱਛੇ ਵੱਟ ਦਾ ਰੌਲਾ ਪਾ ਲਈਦਾ।
ਅਸੀਂ ਤੇ ਇਹਨਾਂ ਦੀ ਨੱਪ ਲਈਏ, ਸਾਡੀਆਂ ਖੋਹਣ ਨੂੰ ਫਿਰਦੇ ਨੇ।
ਅੱਜ।
PunjabUniversity Punjab ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਟੀ ਤੁਹਾਡੇ ਬਾਪ ਦੀ, PunjabUniversity Punjab ਦੀ, ਮਿੱਟੀ ਤੁਹਾਡੇ ਬਾਪ ਦੀ। ਲੜਦੇ ਲੋਕ ਜਿੰਦਾਬਾਦ, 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 ਜਿੰਦਾਬਾਦ। ਮਿੱਟੀ ਤੁਹਾਡੇ ਬਾਪ ਦੀ, PunjabUniversity Punjab ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਲੜਦੇ
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ, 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 ਇਨਕਲਾਬ।
ਜਿੰਦਾਬਾਦ, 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 ਜਿੰਦਾਬਾਦ।
ਇਨਕਲਾਬ, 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 ਇਨਕਲਾਬ।
ਜਿੰਦਾਬਾਦ, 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 ਜਿੰਦਾਬਾਦ।
ਇਨਕਲਾਬ, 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 ਇਨਕਲਾਬ।
ਜਿੰਦਾਬਾਦ, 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 ਜਿੰਦਾਬਾਦ।